ਉਹ ਆ ਯਾਰ ਇਕੱਠੇ ਤੇ ਬੜਾ ਵਿਕਦਾ ਯਾਰ ਬੰਦਾ ਹੋ ਯਾਰ
ਉਹ ਨਹੀਂ ਯਾਰ ਰੇਟ ਤਾਂ ਨਹੀਂ ਫਿਰ ਵੇਚਣੇ
ਉਹ ਬੋਲ ਵੀ ਚਾਚਾ ਜਿਹੜਾ ਰੋਟੀ ਬਣਦੀ ਤਾਂ ਯਾਰ ਦੱਸ।
ਇਹਦਾ ਫੋਨ ਉਹ ਫੋਨ ਕਰਨ ਲੱਗ ਗਿਆ ਹੁਣ ਤੂੰ ਤਾਂ ਹੁਣ।
ਨਹੀਂ, ਮੈਂ ਫੋਨ ਨਹੀਂ ਕਿਸੇ ਨੂੰ ਕਰਦਾ।
ਮਾਮੀ ਨੂੰ ਫੋਨ ਕਰਨ ਲੱਗ ਗਿਆ
ਨਹੀਂ ਮੈਂ ਨਹੀਂ
ਉਧਰ ਉਧਰ ਜਾ।
ਯਾਰ ਇਹ
ਕਰਦਾ ਕਰਦਾ ਮੇਰੀ ਆਪਦੀ ਪੁੱਗਦੀ ਆ ਮੈਂ ਫੋਨ ਕਿਹਨੂੰ ਕਰੂੰਗਾ ਯਾਰ ਜੇ ਮੁੰਡਾ ਪੰਜ ਕਰ ਦੂੰ ਮੁੰਡੇ ਨੂੰ ਪੁੱਛ ਲੈ ਇਹ ਕਰ ਦੂ
ਫਿਰ ਆ ਹੁਣ ਤੂੰ ਮੋਬਾਈਲ ਤੇ ਕੱਢੀ ਖੜਾ ਹੈ।
ਉਹ ਚਾਚਾ
ਦੱਸੋ
ਦੇ ਦੀ
45 ਤੋਂ ਨਾ ਵਧੀ
ਨਾ ਨਾ
ਨਹੀਂ ਫੇਰ ਨਹੀਂ ਫੇਰ ਨਹੀਂ
ਛੇ ਰੇਟ ਸਹੀ ਲਾਇਆ ਜਿਹਦਾ ਜੀ ਕਰਦਾ
ਯਾਰ ਰਹਿਣ ਦੋ ਫਿਰ
ਫੇਰ ਰਹਿਣ ਦੇ।
ਪੰਤਾਲੀ ਹੋ ਚੱਲ
ਚੱਲ ਤੇਰੀ ਮਰਜ਼ੀ ਚਾਚਾ
ਨਹੀਂ ਫੇਰ ਨਹੀਂ ਬੰਦਾ ਸਾਢੇ ਸਾਢੇ ਪੰਜ ਦੇ ਪਾ ਦੇ ਉਹਦਾ ਕਰਕੇ
ਚੱਲਦਾ ਨਹੀਂ ਫੇਰ ਨਹੀਂ ਦੇਣਾ ਉਹਦਾ ਉਹਦਾ ਪੰਜ ਵਿੱਚ ਕੂਕਾ ਮਾਰਦਾ ਹੈ
ਉਹ ਬੱਬਾ ਬੰਨੇ ਉਹਨਾਂ ਚਾਚਾ ਜਿਹੜਾ ਬੰਨਾ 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 ਬੰਨੇ ਆਉਣ ਦੇ
ਜਾਂ ਪੂਰੇ ਨੂੰ ਪੁੱਛ ਲੈ ਜਾ ਜਾਂ ਪੁੱਛ
ਉਹ ਗਾ ਆ ਜਗਦੀ ਨਾ।
ਆ ਜਾ।
ਓਏ 4500 ਨੂੰ ਕਿਹਾ
ਜਾਂ ਕੱਢ।
ਉਹਦਾ 4500 ਹੀ ਕਹਿੰਦਾ।
ਉਹਨੇ ਉਹਨੇ ਕੱਟਣੇ ਨੇ ਉਹ ਕੱਟਣ ਜਾ ਕੇ ਆਉਂਦੇ ਨਹੀਂ ਹੈਗੇ ਉਹਨੇ ਕੱਟਣੇ ਨੇ ਕੱਟਣ ਕਦੇ ਆਉਂਦੇ ਨਹੀਂ ਹੈਗੇ ਇਹ ਹਿਸਾਬ ਚ
ਫੇਰ ਨਹੀਂ ਆਪਾਂ ਲੈਣਾ ਨਹੀਂ ਫੇਰ ਨਹੀਂ ਲੈਣਾ ਹੈਂ ਅੱਛਾ ਕੱਟਣ 'ਚ ਫੇਰ ਕਿਹੜਾ ਪੂਰੇ ਕਰ ਦੇਣਗੇ 4500 ਨੂੰ? ਤੂੰ ਪੂਰੇ ਕਰਕੇ ਫੇਰ ਵੀ ਦਿਖਾਈ।
ਇਹਦਾ ਅੰਦਰ ਕੀ ਪਤਾ ਹੋਊ ਕੁਛ ਕਰੂਗਾ ਉਹ
ਆ ਆ ਵਿੱਚ ਹੀ ਆਹ ਨਿਕਾ ਜਾ ਵੀ।
ਲੈ ਐਵੇਂ ਕਿਉਂ ਕਰੂਗਾ ਯਾਰ ਆਹੋ।
ਉਹ ਨਹੀਂ ਕੋਈ ਭੇੜ ਭੂੜ ਨਾਲ ਚੱਕ ਦੂ ਇਹ ਦਿਖਾ ਕੇ ਬੂਸ ਬਾਈ ਉਹਦੀ ਲਾ ਦੂ ਇਹ ਸੌ ਕੁਛ ਕਰਦੇ ਨੇ ਕਿਸੇ ਯਾਰ
ਹਾਂ।
ਇਹਦਾ ਇਹਦਾ ਚਾਹੇ ਕੁਝ ਵੀ ਕਰਦੇ ਆ, ਫਿਰ ਵੀ ਨਹੀਂ ਪੂਰੇ ਕਰਦੇ।
ਚੱਲ ਉਹਦੀ ਉਹਦੀ ਮਰਜ਼ੀ ਯਾਰ ਯਾਰ 45
ਚਾਹੇ ਪੂਛ ਨਾ ਲਾਵੇ।
ਹੈਲੋ ਚੱਲ
ਹੋ ਗਿਆ ਕੀ ਹੋਵੇ ਯਾਰ।
ਨਹੀਂ ਫੇਰ ਨਹੀਂ ਆਪਾਂ
ਗਨੂ
ਤੇਰਾ
ਪੂਰੇ ਨੂੰ ਪੁੱਛ ਲਾ, ਤੇਰਾ ਕਰਕੇ ਕਹਤਾ
ਬਾਬੇ ਨੂੰ ਤੂੰ ਆ ਜਾ ਦਵਾ ਦੇ ਇੱਕ ਆ
ਹੈਂ
ਆ ਤੂੰ ਬਾਬੇ ਨੂੰ ਦਵਾ ਦੇ ਰਹਿਣ ਦੇ।
ਦਵਾ ਬਾਬੇ ਨੂੰ ਦਵਾ ਛੱਡ ਤੂੰ।
ਚਲ ਬਾਬਾ ਤਾਂ ਲੈ ਲੂ ਉਹਦੀ ਮਰਜ਼ੀ ਬਾਬੇ ਦੀ।
ਜੇ ਲਿਆ ਉਹਨੂੰ
ਤੇਰਾ ਖੂਨ ਕਾਕੂ
ਇਹਨਾਂ ਨੂੰ ਇਹ 5000 ਨੂੰ ਕਹਿੰਦਾ
ਹਾਂ ਮਤਲਬ ਸਾਢੇ ਪੰਜ ਨੂੰ ਕਹਤਾ ਯਾਰ ਸਾਢੇ ਪੰਜ ਨੂੰ ਕਹਤਾ ਸੀ ਹੁੰਦਾ
ਹਾਂ
ਲੈ ਫੇਰ ਤਾਂ ਉੱਥੇ ਹੀ ਬੈਠਾ ਇਹ ਤਾਂ
ਕਹੀ ਜਾਂਦੇ ਯਾਰ ਤੂੰ ਪੰਜ ਨੂੰ ਨੱਬੇ ਨੇ ਫੜ ਜਾ ਸਾਰੇ ਯਾਰ।
ਹਾਂ ਲਾ ਦੇ ਯਾਰ
ਮੈਂ ਫੜਾਉਣਾ ਹੈ।
ਜਾ ਫੜਾ ਓਏ
ਚੱਕ।
ਹੱਕ ਲੈ
ਲੈ ਜਾ ਵੀ ਫੜ ਕੇ
ਜਾ ਲੈ ਜਾ ਉਹ ਦੋ ਖੋਲੀ
ਚੱਲ ਵੀ ਹੋਰ ਸਾਰੇ ਯਾਰ ਜੋ
ਆ
ਛੇ ਛੇ ਮੇਮਣੇ ਸੀ
ਮੈਂ ਕਹਿੰਦਾ
ਰੱਸੀ
ਛੇ।
ਓਏ ਛੜਾ ਗਿਆ ਓਏ ਛੜਾ ਗਿਆ
ਪਾਈ ਨਹੀਂ ਕਿਤੇ ਇਹਨਾਂ ਦੇ ਬਚਾ ਕੇ ਜੇ ਲਈ ਕਿਤੇ ਗਲ ਨਾ ਘੁੱਟੇ ਜਾਣ ਉਹਨੇ ਕਈ ਵਾਰੀ ਗਲ ਜਾ।
ਮਾ ਕੁਝ ਮਰਜ਼ੀ ਹੋਵੇ ਇਹਨੇ ਨੇ ਹੁਣ ਜਾਂ ਬੰਨ ਕੇ ਉਹਨਾਂ ਤੇਰਾ ਚਲ ਕਿਉਂ ਮਾਮਾ।
ਰੱਸੀ ਜੀ ਘੁੱਟੀ ਜਾਂਦੀ
ਕਿਹੜਾ ਕੰਮ
ਆ ਲੈ ਬੱਬੀ ਓਏ ਆ ਗੱਡੀ ਕੋਲੇ ਕਰਾਇਆ ਈ।
ਛੇ ਆ ਛੇ ਨਹੀਂ ਆ ਲੈ ਵੀਰੇ
ਚੱਲ ਚੱਲ ਹੋਰ
ਕਹਿ ਸੱਤ ਨੇ
ਛੇ ਛੇ ਛੇ
ਠੀਕ ਆ
ਛੇ ਆ ਗਏ ਛੇ ਬਾਰਾਂ
ਉਹ ਨਹੀਂ ਇਹ ਭਾਬੀ ਕੋਲ ਚੱਲੂ
ਆ ਫੇਰ ਕੱਢ ਦੇ ਬਾਹਰ, ਆ ਕੱਢ ਦੇ।
ਉਹ ਸੱਤੇ ਹੀ ਆ ਨਿੱਕਾ ਕੱਢ ਲਾ
ਸੱਤ ਆ ਸੱਤ ਆ
ਇਹ ਤਾਂ ਕੱਢ ਦੇ ਉਹ ਤਾਂ
ਲੱਪਾ
ਲਿਆ ਬਾਈ ਨਿੱਕਾ
ਵਿੱਚੇ ਹੀ ਆ ਯਾਰ।
ਚੱਲ ਛੇ ਲੈ ਜਾ ਯਾਰ ਤੂੰ ਛੇ ਲੈ ਕੇ ਜਾ ਛੇ ਲੈ ਕੇ ਜਾ ਛੇ
ਤੂੰ ਅੱਡ ਵੜਾ ਆ ਨਹੀਂ ਆ ਬਾਈ ਆੜਾ ਪਾਸੇ ਆ ਤੁਸੀਂ ਚਾਰ ਵੇਖੇ ਸੀ ਮੇਰੇ ਫੜ।
ਇਹ ਲੈ ਜਾ ਲੈ ਜਾ ਲੈ ਜਾ ਜਿਹੜੇ ਦੇਖਿਆ ਉਹ ਦੇਵਾਂਗੇ ਤੈਨੂੰ।
ਛੇ ਲੈ ਕੇ ਜਾ ਛੇ ਲੈ ਜਾ
ਹਾਂ ਚੱਲ ਬਈ ਲੈ ਜਾ।
ਆ ਆ ਤਾਂ ਬਾਹਰ ਹੈ।
ਅਸੀਂ ਉਹ- ਇਹ ਬਾਹਰ ਆ ਲੈ ਜਾ।
ਇਹਦਾ ਬਾਹਰ ਆ
ਉਹ ਭਾਗਿਆ ਪਰੇ।
ਚੱਲ ਬਈ
ਕੋਈ ਨਹੀਂ ਉਹ ਫੜ ਲਈ ਯਾਰ ਉਹਨੂੰ
ਚਲੋ ਚਲੋ
ਚੱਲ ਲੈ ਜਾ ਬਈ ਓਏ ਚੱਲ ਆ ਬਾਬੂ ਗੱਡੀ ਪਰਚੀ ਕਰਾ ਦਈਏ।
ਚਲੋ ਚੱਲ ਵੀ ਚੱਲ ਪੋ ਚਲੋ ਕਰੋ ਪਰਚੀ ਕਿਆ ਓਏ।
ਕੋਈ ਨੀ।